ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਆਪਾਂ ਡਬਲ ਟੋਨ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ, ਪਿਓਰ ਪਸ਼ਮੀਨੇ ਦੇ ਜੀ। ਇਹ ਆਪਣੇ ਕੋਲੇ ਡਬਲ ਟੋਨ ਪਿਓਰ ਪਸ਼ਮੀਨੇ ਦਾ ਸੂਟ ਰੈਡੀ ਹੋ ਗਿਆ। ਮੌਸਮ ਕਾ ਕਲਰ ਦਾ ਪਿਓਰ ਪਸ਼ਮੀਨੇ ਦਾ ਸੂਟ ਹੈ ਡਬਲ ਟੋਨ। ਦੇਖੋ ਜੀ, ਆਪਾਂ ਸੂਟ ਜਿਹੜਾ ਰੈਡੀ ਹੋ ਗਿਆ। ਪਿਓਰ ਸ਼ਿਮਰ ਪਸ਼ਮੀਨਾ ਵੀ ਕਹਿ ਦਿੰਦੇ ਇਹਨੂੰ, ਡਬਲ ਟੋਨ ਵੀ ਪਸ਼ਮੀਨਾ ਕਹਿ ਦਿੰਦੇ ਆ ਇਹਨੂੰ, ਬਹੁਤ ਇਹਦੇ ਨਾਮ ਹੈ। ਤੇ ਆਪਣੇ ਕੋਲ ਘੇਰੇ ਤੇ ਤਿਆਰ ਹੋ ਗਿਆ ਜੀ, ਬਹੁਤ ਸੋਹਣਾ। ਵਿੱਚ ਇਹਦੇ ਸ਼ੇਡ, ਹਲਕੀ ਹਲਕੀ ਸ਼ੇਡ ਆ ਰਹੀ ਹੈ ਗ੍ਰੀਨ ਕਲਰ ਦੀ। ਤੇ ਦੇਖੋ ਜੀ, ਆਪਾਂ ਘੇਰਾ ਤੇ ਆਪਣੇ ਕੋਲ ਆ ਬਾਜੂ ਰੈਡੀ ਹੋਇਆ ਤੇ ਆਪਾਂ ਸਿੰਪਲ ਇਹਦੀ ਬਾਟਮ ਤਿਆਰ ਕੀਤੀ ਹੈ ਸਟਿਚਿੰਗ ਕਰਕੇ ਤੇ ਲਾਈਨਿੰਗ ਲਾ ਕੇ ਆਪਣਾ ਤਿਆਰ ਸੂਟ ਰੈਡੀ ਹੋ ਗਿਆ ਜੀ। ਦੇਖੋ, ਐਵੇਂ ਆਪਾਂ ਥੋੜੀ ਥੋੜੀ ਹਲਕੀ ਹਲਕੀ ਗ੍ਰੀਨ ਸ਼ੇਡ ਆ ਰਹੀ ਹੈ ਇਹਦੇ 'ਚ। ਤੇ ਲਓ ਜੀ, ਆਪਾਂ ਇੱਕ ਹੋਰ ਨੈਕਸਟ ਕਲਰ ਆਪਣੇ ਕੋਲ ਹੋਰ ਆ ਗਿਆ ਜੀ, ਬਾਜੂ ਤੇ ਆਹ ਹੋ ਗਿਆ ਇਹਦਾ ਘੇਰਾ ਜੀ। ਇਹ ਆਪਾਂ ਨੇ ਕਰੇਪ ਤੇ ਕੀਤਾ ਜੀ। ਇਹ ਆਪਣਾ ਕਰੇਪ ਸਿਲਕ ਤੇ ਸੂਟ ਰੈਡੀ ਹੋਇਆ, ਨਾਲ ਇਹਦੇ ਦੁਪੱਟਾ ਤਿਆਰ ਕੀਤਾ ਜੀ। ਤੇ ਲਓ ਜੀ, ਆਪਾਂ ਇੱਕ ਹੋਰ ਡਬਲ ਟੋਨ ਤੇ ਸੂਟ ਆਪਾਂ ਰੈਡੀ ਕੀਤਾ। ਸ਼ਿਮਰ ਪਸ਼ਮੀਨੇ ਤੇ ਜਿਹੜਾ ਸੂਟ ਰੈਡੀ ਹੋਇਆ ਆਪਣੇ ਕੋਲੇ ਡਬਲ ਟੋਨ ਤੇ, ਇਹਦੇ ਤੇ ਘੇਰੇ ਦੋਵੇਂ ਕੋਰਨਰਾਂ ਤੇ ਬਣਿਆ ਹੋਇਆ, ਬਾਜੂ ਬਣਿਆ ਹੋਇਆ ਤੇ ਨੱਕ ਬਣਿਆ ਹੋਇਆ। ਬਹੁਤ ਸੋਹਣਾ ਕਲਰ ਜਿਹੜਾ ਆਪਣੇ ਕੋਲੇ ਬਲੂ ਕਲਰ ਦਾ ਸੂਟ ਰੈਡੀ ਹੋਇਆ, ਨਾਲ ਦੁਪੱਟਾ ਤੇ ਬਾਟਮ। ਤੇ ਹਜੇ ਤੱਕ ਹਾਲੇ ਤੱਕ ਆਪਣੇ ਭੈਣਾਂ ਨੇ ਚੈਨਲ ਨੂੰ, ਜਿਹੜੇ ਆਪਣੇ ਚੈਨਲ ਤੇ ਨਵੇਂ ਆ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਤੁਹਾਡੇ ਕੋਲੇ ਨਿਊ ਵੀਡੀਓ ਜਿਹੜੀ ਆਪਾਂ ਅਪਲੋਡ ਕਰਦੇ ਆ ਡੇਲੀ ਵੀਡੀਓ, ਉਹ ਤੁਹਾਡੇ ਤੱਕ ਪਹੁੰਚ ਸਕਿਆ ਕਰੇ। ਅੱਗੇ ਵੀਡੀਓ ਸ਼ੇਅਰ ਵੀ ਕਰ ਦਿਆ, ਲਾਈਕ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਭੈਣੋ। ਜੇ ਤੁਸੀਂ ਵੀਡੀਓ ਵੇਖਦੇ ਆ ਤਾਂ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਮੈਂਟ ਬਾਕਸ 'ਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਹੁੰਦਾ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਇੱਕ ਲਾਈਕ ਕਰ ਦਿਆ ਕਰੋ ਜੀ। ਇਹਦੇ ਨਾਲ ਤੁਹਾਨੂੰ ਸੋਹਣਾ ਸੋਹਣਾ ਸੂਟ ਆਪਾਂ ਬਹੁਤ ਸੋਹਣਾ ਆਰੀ ਵਰਕ ਦਾ ਸੂਟ ਵਿਖਾਉਂਦੇ ਜੀ। ਆ ਦੇਖੋ, ਭੈਣ ਦੇ ਪਾਇਆ ਹੋਇਆ ਸੂਟ, ਆਰੀ ਵਰਕ ਦਾ ਘੇਰਾ ਤੇ ਪੌਂਚੇ ਇਹਦੇ ਤਿਆਰ ਹੋਏ ਤੇ ਬਾਜੂ ਚੈੱਕ ਕਰੋ। ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਮਿਲ ਮਿਲੂਗਾ ਜੀ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਜਿਹੜਾ ਸਾਰਾ ਸੂਟ ਜੀ, ਬਹੁਤ ਸੋਹਣਾ। ਤੁਹਾਨੂੰ ਇਹਦੇ ਕਲਰ ਕਿਸੇ ਵੀ ਕਲਰ ਵਿੱਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਤੇ ਕਲਰ ਤੇ ਕਿਸੇ ਤੇ ਕਰ ਲਓ, ਬਹੁਤ ਸੋਹਣਾ ਬਣੂਗਾ ਜੀ। ਤੇ ਅੱਜ ਦੀ ਵੀਡੀਓ ਆਪਣੇ ਜਿਹੜੇ ਸੂਟ ਜੀ ਤੁਹਾਨੂੰ ਸਾਰੇ ਪਸੰਦ ਆਉਣਗੇ। ਇਹ ਵੀ ਪਿਓਰ ਪਸ਼ਮੀਨੇ ਤੇ ਸੂਟ ਰੈਡੀ ਕੀਤਾ ਹੈ, ਜਿਹੜਾ ਭੈਣ ਦੇ ਵੀਅਰ ਕੀਤਾ ਹੋਇਆ ਸੂਟ ਹੈ ਤੇ ਇਹ ਪਿਓਰ ਪਸ਼ਮੀਨੇ ਤੇ ਸੂਟ ਰੈਡੀ ਕੀਤਾ ਹੋਇਆ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ, ਹਲਕਾ ਜਿਹਾ ਡਿਜ਼ਾਈਨ। ਐਵੇਂ ਬਹੁਤ ਭੈਣਾਂ ਮੰਗਦੀਆਂ ਸਾਡੇ ਤੋਂ ਵੀ ਇਵੇਂ ਦੇ ਡਿਜ਼ਾਈਨ ਸਾਨੂੰ ਚਾਹੀਦੇ ਆ, ਜਿਵੇਂ ਆਹ ਘੇਰਾ, ਬਾਜੂ ਤੇ ਕਲੀਆਂ, ਘੇਰਾ ਹੋ ਗਿਆ, ਘੇਰਾ ਜਾਲੀ ਵਾਲਾ, ਬਾਜੂ ਹੋ ਗਏ। ਤੇ ਆਹ ਦੇਖੋ ਜੀ, ਨਾਲ ਦੁਪੱਟਾ ਤਿਆਰ ਕੀਤਾ ਆਪਾਂ। ਤੇ ਆਹ ਸੂਟ ਬਲੈਕ ਕਲਰ, ਇਹਦੇ 'ਚ ਆਪਾਂ ਕਿਸੇ ਵੀ ਇਹਦੇ ਆਪਾਂ ਨਾਲ ਪ੍ਰਾਈਜ਼ ਮੈਂਸ਼ਨ ਨਹੀਂ ਕੀਤੇ। ਇਹ ਪਿਓਰ ਪਸ਼ਮੀਨੇ ਦੇ ਸੂਟ ਸੀ ਜਿਹੜੀ ਅੱਜ ਦੀ ਵੀਡੀਓ ਪਾਈ ਹੈ ਜੀ। ਪਿਓਰ ਪਸ਼ਮੀਨੇ ਤੇ ਸਾਰੇ ਸੂਟ ਆਪਾਂ ਰੈਡੀ ਕੀਤੇ ਹੋਏ ਆ। ਕੁਛ ਕੁ ਇਹਦੇ 'ਚ ਕਰੇਬ ਦੇ ਵੀ ਸੀ, ਜ਼ਿਆਦਾ ਆਪਾਂ ਜਿਹੜੀ ਵੀਡੀਓ ਬਣਾਈ ਸੀ ਪਿਓਰ ਪਸ਼ਮੀਨੇ ਦੇ ਸੀ, ਇਸ ਮੰਥ ਦੇ ਡਿਜ਼ਾਈਨ ਸੀ ਜੀ ਇਹ ਸਾਰੇ। ਇਹ ਆਪਣੇ ਕੋਲੇ ਰੈਡੀ ਹੋ ਚੁੱਕੇ ਸਾਰੇ ਡਿਜ਼ਾਈਨ, ਅਤੇ ਜਿਹੜੇ ਆਪਾਂ ਤੁਹਾਨੂੰ ਪਾਏ ਵੀ ਦਿਖਾਏ ਆ ਭੈਣਾਂ ਦੇ, ਉਹ ਸਾਡੇ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ ਅਤੇ ਉਹ ਭੈਣਾਂ ਦੇ ਆਪਾਂ ਪਿਕਸ ਮੰਗ ਲੈਂਦੇ ਹੁੰਦੇ ਹਾਂ ਅਤੇ ਡਿਜ਼ਾਈਨ ਤੁਹਾਨੂੰ ਇਵੇਂ ਦੀ ਦਿਖਾ ਦਿੰਦੇ ਹੁੰਦੇ ਹਾਂ, ਪਤਾ ਲੱਗ ਜਾਂਦਾ। ਅਤੇ ਕਈ ਵਾਰ ਆਪਣੇ ਕੋਲ ਟਾਈਮ ਵੀ ਨਹੀਂ ਹੁੰਦਾ ਵੀਡੀਓ ਫੋਟੋ ਖਿੱਚਣ ਦਾ। ਇਹ ਆਪਣੇ ਜਿਹੜੇ ਡਿਜ਼ਾਈਨ ਸੀ ਸਾਰੇ ਇਸ ਮੰਥ ਦੇ ਡਿਜ਼ਾਈਨ ਸੀ। ਸਾਰੇ ਡਿਜ਼ਾਈਨ ਆਪਾਂ ਨਿਊ ਬਣਾਏ ਹੋਏ ਆ, ਭੈਣਾਂ ਬਹੁਤ ਪਸੰਦ ਕਰਦੀਆਂ ਨਿਊ ਡਿਜ਼ਾਈਨ ਨੂੰ। ਜਦੋਂ ਆਪਾਂ ਕਿਸੇ 'ਤੇ ਪਾਇਆ ਹੋਵੇ, ਜ਼ਿਆਦਾ ਪੁਰਾਣਾ ਡਿਜ਼ਾਈਨ ਹੋ ਜਾਂਦਾ, ਉਹ ਆਪਾਂ ਪਸੰਦ ਨਹੀਂ ਕਰਦੇ। ਅਤੇ ਇਹ ਡਿਜ਼ਾਈਨ ਜੀ ਆਪਾਂ ਹੁਣ ਵਾਲੇ ਮਹੀਨੇ ਦੇ ਡਿਜ਼ਾਈਨ ਹੈ ਜੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। Thank you.